ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਜੀ ਰਾਜੀਵ ਸੈਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਆਸਟ੍ਰੇਲੀਅਨ ਸਿਟੀਜ਼ਨ ਹਾਂ ਭਾਜੀ।
ਤੇ ਹੁਸ਼ਿਆਰਪੁਰ 'ਚ ਕਿੱਥੇ ਰਹਿੰਦੇ ਹੋ?
ਮੈਂ ਹਰੀ ਬਾਬਾ ਮੰਦਿਰ ਦੇ ਕੋਲ, ਹਰੀ ਨਗਰ।
ਠੀਕ ਹੈ ਜੀ, ਤੇ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਅਬਰੋਡ ਹੋ?
ਮੈਂ 13 ਸਾਲ ਤੋਂ ਬਾਹਰ ਆਸਟ੍ਰੇਲੀਆ ਭਾਜੀ।
ਠੀਕ ਹੈ ਜੀ, ਤੁਸੀਂ ਪੰਜਾਬ ਆਏ ਸੀ, ਤੁਹਾਡੇ ਮਦਰ ਸਡਨ ਬਿਮਾਰ ਹੋ ਗਏ, ਤਾਂ ਕੀ ਤੁਹਾਨੂੰ ਪਰੇਸ਼ਾਨੀ ਆਈ ਹੈ?
ਮੈਂ ਐਕਚੁਅਲੀ ਮੇਰੇ ਮਦਰ ਛੁੱਟੀਆਂ ਤੇ ਆਏ ਸੀਗੇ ਤੇ ਉਹਨਾਂ ਦੀ ਸਿਹਤ ਅਚਾਨਕ ਖਰਾਬ ਹੋ ਗਈ ਤੇ ਸਾਨੂੰ ਉਹਨਾਂ ਨੂੰ ਫਿਰ SHIVAM HOSPITAL 'ਚ ਐਡਮਿਟ ਕਰਾਉਣਾ ਪਿਆ। ਡਾਕਟਰ ਵਿਸ਼ਾਲ ਨੇ ਉਹਨਾਂ ਨੂੰ ਟਰੀਟ ਕੀਤਾ ਉੱਥੇ ਤੇ ਉਹਨਾਂ ਦੀ ਬ੍ਰੇਨ ਦੀ ਸਰਜਰੀ ਹੋਈ। Doctor Vishal very good man, so he save the life of my mother. But ਜਦੋਂ ਸਰਜਰੀ ਹੋਣ ਤੋਂ ਬਾਅਦ ਉਹਨਾਂ ਨੇ ICU ਦੇ ਵਿੱਚ ਸ਼ਿਫਟ ਕਰ ਦਿੱਤਾ। ICU ਦੇ ਵਿੱਚ ਸ਼ਿਫਟ ਕਰਤਾ, ਉੱਥੇ ਵਿਜ਼ਿਟਿੰਗ ਆਵਰ ਸਿਰਫ 5 to 6 ਤੇ 12 to 1। ਜਦੋਂ ਮੈਂ ਇੱਕ ਦਿਨ ਦੇਖਣ ਗਿਆ, ਇੱਕ ਦਿਨ ਨਹੀਂ ਕਿੰਨੇ ਦਿਨ ਮੈਂ ਦੇਖਦਾ ਰਿਹਾ, ਇਹਨਾਂ ਦੇ ਹੱਥ, ਇਹਨਾਂ ਨੇ ਹੱਥਾਂ ਦੇ ਵਿੱਚ ਉਹਨਾਂ ਨੇ ਟਾਈ ਅਪ ਕਰਕੇ ਨਾ ਰੇਲਿੰਗ ਦੇ ਨਾਲ ਬੰਨੇ ਹੋਏ ਸੀ ਉਹਨਾਂ ਦੇ ਹੱਥ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਹੱਥ ਕਿਉਂ ਬੰਨੇ ਹੋਏ ਆ? ਕਹਿੰਦੇ ਜੀ ਉਹ ਬੰਨਣੇ ਪੈਣੇ ਆ, ਇਹ ਹੱਥ ਹੱਥ ਮਾਰਦੇ ਆ ਇੱਦਾਂ ਉੱਦਾਂ। ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੰਸੈਂਟ ਫਾਰਮ ਸਾਈਨ ਕਰਾਇਆ ਮੇਰੇ ਤੋਂ? ਕਹਿੰਦੇ ਜੀ ਨਹੀਂ ਕਰਾਇਆ। ਤਾਂ ਮੈਂ ਕਿਹਾ that's wrong ਨਾ, you need to inform the family first, yeah, before you doing anything. But ਉਹ ਕੋਈ ਵੀ ਉੱਥੇ ਪਰਵਾਹ ਨਹੀਂ ਕਰਦਾ। ਮੇਰੀ ਮਦਰ ਦੇ ਮੈਂ ਬਾਹਰੋਂ 1000 ਡਾਲਰ ਆਸਟ੍ਰੇਲੀਅਨ ਡਾਲਰ ਦੇ ਮੈਂ ਡੈਂਚਰ ਬਣਵਾ ਕੇ ਲੈ ਕੇ ਆਇਆ। ਇਹਨਾਂ ਨੇ ਮੇਰੀ ਮਦਰ ਦੇ ਡੈਂਚਰ ਲੋਸਟ ਕਰਤੇ ICU 'ਚ। ICU 'ਚ ਜਿਹੜਾ ਵੀ ਸੁਪਰਵਾਈਜ਼ਰ ਆ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਪਰ ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਸਾਰੀ ਹੈਗੀ ਆ। ਉਹਨਾਂ ਨੇ ਕਮਿਟ ਕੀਤਾ ਕਿ ਹਾਂਜੀ ਸਾਡੀ ਮਿਸਟੇਕ ਆ ਤੇ ਗਲਤੀ ਨਾਲ ਲੋਸਟ ਹੋ ਗਏ, ਤੋ will try our best. Ki try ਕਰਨਾ ਭਾਜੀ ਇਹਨਾਂ ਨੇ?
ਤੇ ਹੋਰ ਕਿਆ ਤੁਹਾਨੂੰ ਦਿੱਕਤ ਆਈ, ਜਿੱਦਾਂ ਫੂਡ ਪਾਈਪ ਦੇ ਵਿੱਚ ਤੁਸੀਂ ਕਹਿੰਦੇ ਕੀੜੇ ਸੀ?
ICU 'ਚ 10 12 ਦਿਨ ਜਦੋਂ ਰਹੇ ICU ਦੇ ਵਿੱਚ, ਮੈਨੂੰ ਕਹਿੰਦੇ ਜੀ ਸਾਈਨ ਕਰ ਦਿਓ। ਮੇਰੀ ਮਦਰ ਦੇ ਤਿੰਨ ਬੈੱਡ ਸੋਰ ਸੀਗੇ, ਤਿੰਨ ਬੈੱਡ ਸੋਰ, ਮੇਰੇ ਕੋਲ ਫੋਟੋਆਂ ਹੈਗੀਆਂ ਟਾਈਮ ਤੇ ਡੇਟ ਦੇ ਨਾਲ, ਮੈਂ ਦਿਖਾ ਸਕਦਾ ਤੁਹਾਨੂੰ। ਇਹ ਮੈਨੂੰ ਕਹਿੰਦੇ ਜੀ ਇੱਕ ਬੈੱਡ ਸੋਰ ਆ ਛੋਟਾ ਜਿਹਾ, ਆਹ ਦੇਖ ਲਓ। ਜਦੋਂ ਮੈਂ ਕਿਹਾ ਦਿਖਾ, ਇਹਨਾਂ ਨੇ ਮੈਨੂੰ ਦਿਖਾਇਆ, ਐਡਾ ਵੱਡਾ ਬੈੱਡ ਸੋਰ ਸੀਗਾ ਭਾਜੀ ਉਹ। ਤੇ ਮੈਨੂੰ ਕਹਿੰਦੇ ਸਾਈਨ ਕਰ ਦਿਓ। ਮੈਂ ਕਿਹਾ ਮੈਂ ਸਾਈਨ ਨਹੀਂ ਕਰਨਾ, ਮੈਨੂੰ ਦੱਸਿਆ ਨਹੀਂ ਕਿਸੇ ਨੇ ਵੀ। ਫਿਰ ਉਹ ਦੁਬਾਰਾ 10-12 ਦਿਨ ਉੱਥੇ ਰਹੇ। ਉਸ ਤੋਂ ਬਾਅਦ ਮੈਂ ਪ੍ਰਾਈਵੇਟ ਰੂਮ ਲਿਆ, ਪ੍ਰਾਈਵੇਟ ਰੂਮ ਲਿਆ। ਪ੍ਰਾਈਵੇਟ ਰੂਮ 'ਚ ਇੰਨੇ ਜ਼ਿਆਦਾ ਕਾਕਰੋਚ, ਮੈਂ ਤੁਹਾਨੂੰ ਵੀਡੀਓ, ਫੋਟੋਆਂ, ਸਾਰਾ ਕੁਝ ਟਾਈਮ ਤੇ ਡੇਟ ਨਾਲ ਦਿਖਾ ਸਕਦਾ ਵਾਂ। ਠੀਕ ਆ, ਰੂਮ ਦੇ ਵਿੱਚ ਆਏ, ਕੁੜੀ ਮੈਨੂੰ ਕਹਿੰਦੀ ਜੀ ਇਹਨਾਂ ਦੇ ਤਿੰਨ ਬੈੱਡ ਸੋਰ ਆ, ਸਾਈਨ ਕਰ ਦਿਓ। ਤੇ ਮੈਂ ਕਿਹਾ ਤੁਹਾਨੂੰ ਦੱਸਿਆ ਹੋਇਆ। ਕੁੜੀ ਮੈਨੂੰ ਕਹਿੰਦੀ ਸਟਾਫ ਜਿਹੜਾ ਸ਼ਿਵਮ ਦਾ। ਮੈਂ ਕਿਹਾ ਮੈਨੂੰ ਕਿਸੇ ਬੰਦੇ ਨੇ ਨਹੀਂ ਦੱਸਿਆ ਤੇ ਮੈਂ ਸਾਈਨ ਨਹੀਂ ਕਰਨੇ। ਫਿਰ ਉਹ ਆਪਣੇ ਸੁਪਰਵਾਈਜ਼ਰ ਨੂੰ ਬੁਲਾ ਕੇ ਲੈ ਕੇ, ਮੈਂ ਕਿਹਾ ਜਿਹਨੂੰ ਮਰਜ਼ੀ ਬੁਲਾ ਲਓ, ਜਦ ਮੈਨੂੰ ਦੱਸਿਆ ਨਹੀਂ ਕਿਸੇ ਨੇ ਤਾਂ ਮੈਂ ਕਿੱਦਾਂ ਸਾਈਨ ਕਰ ਦੇਵਾਂ ਨਾ?
ਇੱਕ ਫੂਡ ਪਾਈਪ ਦੀ ਕਿਆ ਦਿੱਕਤ ਆਈ?
ਫੂਡ ਪਾਈਪ ਆ ਜੀ, ਮੇਰੇ ਕੋਲ ਵੀਡੀਓ ਆ। ਮੇਰੀ ਮਦਰ ICU ਚੋਂ ਸ਼ਿਫਟ ਹੋਈ ਆ, NG pipe ਇੱਥੇ ਲੱਗਾ ਹੋਇਆ ਫੀਡਿੰਗ ਵਾਸਤੇ।
ਠੀਕ।
ਉਹ ਤਾਂ ਉਹ ਸਟਾਫ ਜਿਹੜਾ ਇਹਨਾਂ ਦਾ ਪਲੱਸ 2 ਪਾਸ ਇਹਨਾਂ ਦਾ ਸਟਾਫ ਆ, she doesn't have any qualification, but she still feeding. She was feeding the soup and I found the cockroach in the soup. I got the video, I got the picture.
ਅੱਛਾ, ਫੂਡ ਪਾਈਪ ਦੇ ਵਿੱਚ ਕੋਕਰੇਚ ਹੈ?
Not food pipe, the food pipe we need to insert one needle there where we can pour the soup, yeah, in that needle that's clearly visible, you can see that.
okay.
When I told the staff to bring your supervisor, she bring the kitchen supervisor and they told me we already make it very clearly, that's not our mistake. That's what they told me.
ਮਤਲਬ ਕਿ ਤੁਸੀਂ ਉਹਨਾਂ ਨੂੰ ਜਦੋਂ ਕੰਪਲੇਂਟ ਕੀਤੀ ਹੈ ਤਾਂ ਪੱਲਾ ਝਾੜ ਲਿਆ ਉਹਨਾਂ ਨੇ।
ਉਹਨਾਂ ਨੇ ਪੱਲਾ ਝਾੜ ਲਿਆ। ਜਦੋਂ ਮੈਂ ਐਡਮਿਨ ਸਟਾਫ ਨੂੰ ਥੱਲੇ ਜਾ ਕੇ ਕਿਹਾ ਕਿ ਤੁਹਾਡੇ ਕਿਚਨ ਦੇ ਵਿੱਚੋਂ ਫੂਡ, ਮੇਰੀ ਮਦਰ ICU ਚੋਂ ਆਈ ਆ, 12 ਦਿਨ ਰਹਿ ਕੇ ਬ੍ਰੇਨ ਦੀ ਸਰਜਰੀ ਹੋਈ ਆ। ਨੈਕਸਟ ਡੇ ਮੇਰੀ ਮਦਰ ਨੂੰ ਬਲੱਡ ਇਨਫੈਕਸ਼ਨ ਹੋ ਗਿਆ। I don't know why, ਪਰ ਠੀਕ ਆ, ਹੋਇਆ ਤਾਂ ਹੈ ਨਾ। ਐਡਮਿਨ ਸਟਾਫ ਨੂੰ ਨੀਚੇ ਜਾ ਕੇ ਮੈਂ ਕਿਹਾ, ਮੈਂ ਕਿਹਾ ਇੱਦਾਂ ਸੂਪ ਦੇ ਵਿੱਚੋਂ ਕਾਕਰੋਚ ਨਿਕਲਿਆ। You know what they told me? They said, "Go and talk to the kitchen, that's not our responsibility."
That's the admin staff told me. They said ਆਪਾਂ ਇਹਨਾਂ ਨੂੰ ਠੇਕੇ ਤੇ ਹਾਇਰ ਕੀਤਾ ਹੋਇਆ ਵਾ। ਰੂਮ ਦੇ ਵਿੱਚ ਇੰਨੇ ਜ਼ਿਆਦਾ ਕਾਕਰੋਚ ਆ, ਮੇਰੀ ਮਦਰ ਦੇ ਸਿਰ ਦੇ ਕੋਲ ਘੁੰਮਦੇ ਪਏ ਆ, ਬਲਾਈਂਡਸ ਦੇ ਉੱਪਰ ਘੁੰਮਦੇ, ਜਿੱਥੇ ਆਲ ਮੈਡੀਕੇਸ਼ਨ ਪਈਆਂ ਵਾ। ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਦਿਖਾ ਸਕਦਾ, ਜਿੱਦਾਂ ਹੀ ਖੋਲੂੰਗੇ ਵਿੱਚ ਤੁਸੀਂ ਕਾਕਰੋਚ ਦੇਖੋਗੇ। So many time I complain, nobody listening there.
ਕਿਵੇਂ ਦੇਖਦੇ ਹੋ ਤੁਸੀਂ? ਆਪਣੇ ਵੱਲੋਂ ਤਾਂ ਵਧੀਆ ਹਸਪੀਟਲ ਦੇ ਵਿੱਚ ਗਏ ਸੀ। ਅੱਛਾ, ਡਾਕਟਰ ਵੱਲੋਂ ਤੁਸੀਂ
ਭਾਜੀ, ਮੈਂ ਹਜੇ ਮੇਰੇ ਪ੍ਰਾਈਵੇਟ ਰੂਮ ਲਿਆ, ਮੈਨੂੰ ਕਹਿੰਦੇ ਜਨਰਲ ਵਾਰਡ 'ਚ ਚੱਲ ਜਾਓ। Just imagine if private room ਦੀ ਆਹ ਕੰਡੀਸ਼ਨ ਆ, ਕਾਕਰੋਚ ਆ, ਸਟਾਫ ਉਹਨਾਂ ਨੂੰ ਕਾਕਰੋਚ ਵਾਲਾ ਸੂਪ ਫੀਡ ਕਰ ਰਿਹਾ, ਜਿਹੜਾ ਆਈਸੀਯੂ 'ਚ ਜਿਹਦੀ ਬ੍ਰੇਨ ਦੀ ਸਰਜਰੀ ਹੋਈ ਆ।
ਮਤਲਬ ਕਿ ਇਹ ਜੇ ਕੋਕਰੋਚ ਵਾਲਾ ਉਹ ਫੀਡਿੰਗ ਉਹਨਾਂ ਨੂੰ ਮਿਲ ਰਹੀ ਹੈ ਤਾਂ ਕਿਸੇ ਤਰ੍ਹਾਂ ਦਾ ਜ਼ਹਿਰ ਵੀ ਫੈਲ ਸਕਦਾ ਕਿਉਂਕਿ ਕੀੜੇ ਮਕੌੜੇ ਪੇਸ਼ੈਂਟ ਹੈ ਤਾਂ।
ਭਾਜੀ, ਪੇਸ਼ੈਂਟ ਦੀ ਡੈਥ ਹੋ ਸਕਦੀ। ਲੱਕੀਲੀ ਮੈਂ ਦੇਖ ਲਿਆ ਉਸ ਵੇਲੇ। ਜੇ ਮੈਂ ਕਿਹੜਾ ਸਾਰੀ ਦਿਹਾੜੀ ਉੱਥੇ ਰੁਕਦਾ ਵਾਂ?
ਜੀ।
ਕਈ ਵਾਰ ਮੇਰੀ ਸਿਸਟਰ ਹੁੰਦੀ ਜਾਂ ਬ੍ਰਦਰ ਹੁੰਦਾ, ਕੋਈ ਵਾਰ ਨਹੀਂ ਦੇਖਦੇ ਉਹ।
ਕੀ ਕੰਪਲੇਂਟ ਕਿਹਨੂੰ ਕਿਹਨੂੰ ਕੀਤੀ ਤੁਸੀਂ?
ਮੈਂ ਸੇਮ ਫੀਲਡ 'ਚ ਆ।
ਹੁਣ ਕੰਪਲੇਂਟ ਕੀਤੀ ਕਿਸੇ ਨੂੰ?
ਮੈਂ ਭਾਜੀ, ਮੈਂ ਇਹਨਾਂ ਦੇ ਐਮਡੀ ਨੂੰ ਕੰਪਲੇਂਟ ਕੀਤੀ, ਮੈਂ ਇਹਨਾਂ ਦਾ ਆਈਸੀਯੂ ਦੇ ਸੁਪਰਵਾਈਜ਼ਰ ਨੂੰ ਕੰਪਲੇਂਟ ਕੀਤੀ, ਜਿਹੜੇ ਇਹਨਾਂ ਦੇ ਫਲੋਰ ਸੈਕਿੰਡ ਤੇ ਫਲੋਰ ਥਰਡ ਦੇ ਸੁਪਰਵਾਈਜ਼ਰ ਆ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਮੈਂ, ਤੇ ਜਿਹੜੇ ਇਹਨਾਂ ਦੇ ਐਡਮਿਨ ਦੇ ਹੈੱਡ ਵਾ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਮੈਂ, ਸਾਰਿਆਂ
ਓਕੇ।
ਉਸ ਤੋਂ ਬਾਅਦ ਕੀ ਐਕਸ਼ਨ ਲੈ ਰਹੇ ਹੋ ਇਹਨਾਂ ਤੇ ਖਿਲਾਫ?
ਨੂੰ ਕੰਪਲੇਂਟ ਕੀਤੀ। ਐਕਸ਼ਨ ਕੀ ਭਾਜੀ, ਹੁਣ ਤਾਂ ਸੁਣਦੇ ਨਹੀਂ ਕੁਝ ਵੀ, ਦੱਸਦੇ ਨਹੀਂ, ਕੋਈ ਗੱਲਬਾਤ ਨਹੀਂ ਕਰਦੇ ਉਹ। ਮੈਨੂੰ ਕਹਿੰਦੇ ਜੀ, ਮੈਂ ਕਿਹਾ ਮੈਨੂੰ ਰਿਪੋਰਟਸ ਚਾਹੀਦੀਆਂ ਨਾ। ਮੈਨੂੰ ਕਹਿੰਦੇ ਜੀ ਉੱਪਰ ਗਰਾਊਂਡ ਉੱਪਰ ਜਾਓ, ਫਸਟ ਫਲੋਰ ਤੇ ਜਾਓ, ਸੈਕਿੰਡ ਫਲੋਰ ਤੇ ਜਾਓ। ਕੋਈ ਬੰਦਾ ਕੋਈ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ ਪਿਆ, ਮੈਨੂੰ ਕੁਝ ਨਹੀਂ ਦੇ ਰਹੇ ਇਹ। It's too much harassment.
ਤੇ ਹੁਣ ਤੁਸੀਂ ਕਿਤੋਂ ਐਡਮਿਨਿਸਟ੍ਰੇਸ਼ਨ ਤੋਂ ਵੀ ਕੰਪਲੀਟ ਕਰਨ ਜਾ ਰਹੇ ਹੋ ਜਾਂ ਕੋਰਟ ਕੇਸ ਵਗੈਰਾ ਤੁਸੀਂ ਦੱਸ ਰਹੇ ਹੋ?
ਮੈਂ ਭਾਜੀ, ਮੈਂ ਲਾਇਰ ਨਾਲ ਆਲਰੇਡੀ ਗੱਲ ਕਰ ਰਹੀ ਆ, ਮੈਂ ਕੰਜ਼ਿਊਮਰ ਕੇਸ 'ਚ ਕੇਸ ਕਰਨਾ ਵਾ, ਕੇਸ ਕਰਨਾ ਇਹਨਾਂ ਦੇ ਖਿਲਾਫ।
ਓਕੇ, ਤਾਂ ਕੋਈ ਹੈਲਥ ਡਿਪਾਰਟਮੈਂਟ ਮਿਨਿਸਟਰੀ ਵਗੈਰਾ ਨੂੰ ਵੀ ਕੰਪਲੀਟ ਕਰ ਰਹੇ ਹੋ?
ਹੈਲਥ ਡਿਪਾਰਟਮੈਂਟ ਨੂੰ ਵੀ ਭਾਜੀ ਮੈਂ ਕੰਪਲੇਂਟ ਕਰੂੰਗਾ। ਮੇਰੇ ਕੋਲ ਸਾਰੇ proof with date and time, ਸਾਰਾ ਕੁਝ ਮੇਰੇ ਕੋਲ ਅਵੇਲੇਬਲ ਆ।
ਕਿਵੇਂ ਵੇਖਦੇ ਹੋ ਹੈਲਥ ਸਿਸਟਮ ਨੂੰ ਜੇ ਪ੍ਰਾਈਵੇਟ?
ਜੇ ਪ੍ਰਾਈਵੇਟ 'ਚ ਇਹ ਹਾਲ ਆ ਤਾਂ ਸਰਕਾਰੀ 'ਚ ਕੀ ਹਾਲ ਹੋਊਗਾ, ਤੁਸੀਂ ਆਪ ਇਮੇਜਿਨ ਕਰ ਸਕਦੇ ਹੋ।
ਤੇ ਤੁਸੀਂ ਦੱਸ ਰਹੇ ਸੀ ਕਿ ਪੈਸਿਆਂ ਨੂੰ ਲੈ ਕੇ ਵੀ ਕੋਈ ਤੰਗ ਪਰੇਸ਼ਾਨ
ਭਾਜੀ, ਮੇਰੀ ਇਹ ਮੈਨੂੰ ਕਹਿੰਦੇ ਜੀ every single day 20 to 40,000 ਮੈਂ ਇਹਨਾਂ ਨੂੰ ਪੇਮੈਂਟ ਪੇ ਕਰਦਾ every single day.
short ਚ।
Every day ਗਲਤ ਗਲਤ ਪੇਮੈਂਟ ਬਣਾਉਂਦੇ। ਮੈਨੂੰ ਕਹਿੰਦੇ ਜੀ 75,000 ਦੀ ਪੇਮੈਂਟ ਡਿਊ ਆ। ਜਦੋਂ ਮੈਂ ਇਹਨਾਂ ਨੂੰ ਕਿਹਾ ਮੈਨੂੰ ਦਿਖਾਓ ਨਾ, ਰਿਕਾਰਡ ਦਿਖਾਓ, ਕਿੱਦਾਂ ਬਣਾਏ ਤੁਸੀਂ 75, ਤਾਂ ਮੈਨੂੰ ਕਹਿੰਦੇ ਸੌਰੀ, ਗਲਤੀ ਹੋ ਗਈ ਜੀ, 75 ਨਹੀਂ 65,000। ਇਹਨਾਂ ਨੇ ਐਡਮਿਟ ਕੀਤਾ, ਇਹਨਾਂ ਦੇ ਕੈਮਰਾ ਲੱਗਾ ਹੋਇਆ, ਤੁਸੀਂ ਉਹਦੀ ਰਿਕਾਰਡਿੰਗ ਦੇਖ ਸਕਦੇ ਹੋ ਜੇ ਅਵੇਲੇਬਲ ਹੋਵੇ ਤਾਂ। ਸੰਡੇ ਨੂੰ ਇਹਨਾਂ ਨੂੰ ਮੈਂ 20,000 ਪੇ ਕੀਤਾ, ਮੈਨੂੰ ਕਹਿੰਦੇ ਜੀ 45,000 ਡਿਊ ਆ। ਮੈਂ ਕਿਹਾ ਜੀ ਠੀਕ ਆ, ਮੰਡੇ ਮਾਰਨਿੰਗ 9 o'clock ਤੁਹਾਨੂੰ ਮਿਲ ਜਾਊਗੇ। ਤੇ ਸਟਾਫ ਇਹਨਾਂ ਦਾ ਬੜਾ ਬਦਤਮੀਜ਼ੀ ਨਾਲ ਬੋਲਿਆ ਸਾਡੇ ਨਾਲ, ਕਹਿੰਦਾ ਜੀ ਡਾਕਟਰ ਵੱਲੋਂ 100% ਵੀ satisfied, doctor very good man, management very poor.
ਮਤਲਬ ਕਿ ਡਾਕਟਰ ਵੱਲੋਂ ਤੁਸੀਂ ਸੈਟੀਸਫਾਈਡ ਹੋ? Management ਵੱਲੋਂ ਕੀ ਮੰਗ ਕਰਦੇ ਹੋ ਗਵਰਨਮੈਂਟ ਤੋਂ, ਐਡਮਿਨਿਸਟ੍ਰੇਸ਼ਨ ਤੋਂ?
ਭਾਜੀ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਚਾਹੇ ਇਹਨਾਂ ਤੇ ਜੋ ਬਣਦੀ ਕਾਰਵਾਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਸਾਡੇ ਨਾਲ ਇਹ ਕਰਦੇ ਆ ਤੇ ਬਾਕੀ ਜਨਤਾ ਨਾਲ ਕੀ ਕਰਦੇ ਹੋਗੇ?
ਓਕੇ।